ਰੋਟੀ, ਕੱਪੜਾ ਤੇ ਮਕਾਨ, ਇਹ ਤਿੰਨੋਂ ਮੁੱਢਲੀਆਂ ਜ਼ਰੂਰਤਾਂ ਨੇ ਕਿਸੇ ਵੀ ਇਨਸਾਨ ਦੇ ਲਈ, ਕਿਸੇ ਵੀ ਵਿਅਕਤੀ ਦੇ ਲਈ। ਔਰ ਇਹਨਾਂ ਤਿੰਨਾਂ ਦੇ ਵਿੱਚੋਂ ਵੀ ਸਭ ਤੋਂ ਪਹਿਲਾਂ ਰੋਟੀ ਦਾ ਨਾਮ ਦਿੱਤਾ ਗਿਆ, ਕਿਉਂਕਿ ਮਕਾਨ ਤੋਂ ਬਿਨਾਂ ਗੁਜ਼ਾਰਾ ਕੀਤਾ ਜਾ ਸਕਦਾ ਹੈ, ਕੱਪੜੇ ਬਿਨਾਂ ਵੀ ਕੁਝ ਦੇਰ ਰਿਹਾ ਜਾ ਸਕਦਾ ਹੈ, ਲੇਕਿਨ ਰੋਟੀ ਅਜਿਹੀ ਚੀਜ਼ ਹੈ ਜਿਸ ਦੇ ਬਿਨਾਂ ਗੁਜ਼ਾਰਾ ਨਹੀਂ ਹੁੰਦਾ। ਕਦੇ ਸੋਚਿਆ ਨਹੀਂ ਸੀ ਕਿ ਇਹ ਖਬਰ ਵੀ ਦੇਣੀ ਪਏਗੀ ਕਿ ਕੈਨੇਡਾ ਵਰਗੇ ਮੁਲਕ ਦੇ ਵਿੱਚ ਭੁੱਖਮਰੀ ਪਈ ਹੋਈ ਹੈ। ਜੀ ਬਿਲਕੁਲ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਜੀ ਕਿ ਓਨਟਾਰੀਓ ਦੇ ਵਿੱਚ ਮਿਸੀਸਾਗਾ ਜਿਹੜਾ ਹੈਗਾ, it's a beautiful city, big city, ਉਹਦੇ ਵਿੱਚ ਐਮਰਜੈਂਸੀ ਡਿਕਲੇਅਰ ਕੀਤੀ ਗਈ ਹੈ ਉੱਥੇ ਦੇ ਜਿਹੜੀ ਸਿਟੀ ਦੇ ਵੱਲੋਂ, ਫੂਡ ਇਨਸਿਕਿਉਰਿਟੀ ਦੀ ਐਮਰਜੈਂਸੀ। ਸੋ ਸਿਟੀ ਕਾਉਂਸਲ ਨੇ ਮੋਸ਼ਨ ਨੂੰ ਪਾਸ ਕਰਦੇ ਹੋਏ ਕਿਹਾ ਜੀ, ਕਹਿੰਦੇ ਇੰਨੇ ਲੋਕ ਨੇ, ਇੰਨੇ ਕੁ ਲੋਕ ਨੇ ਜਿਨ੍ਹਾਂ ਦੇ ਕੋਲੇ ਖਾਣ ਨੂੰ ਰੋਟੀ ਨਹੀਂ ਹੈ, ਖਾਣ ਨੂੰ ਸੇਫ ਰੋਟੀ ਨਹੀਂ ਹੈ, ਖਾਣ ਨੂੰ ਨਿਊਟ੍ਰੀਸ਼ੀਅਸ ਰੋਟੀ ਨਹੀਂ ਹੈ ਔਰ ਸਹੀ ਮਾਇਨਿਆਂ ਦੇ ਵਿੱਚ ਰੋਟੀ ਹੀ ਨਹੀਂ ਹੈ। ਉਹ ਕਹਿੰਦੇ ਫੂਡ ਇਨਸਿਕਿਉਰਿਟੀ ਜਿਹੜੀ ਹੈਗੀ ਹੈ ਸਾਡੇ ਇਸ ਸਿਟੀ ਦੇ ਵਿੱਚ ਬਿਯੋਂਡ ਦਾ ਕ੍ਰਾਈਸਿਸ ਲਿਮਿਟ ਜਿਹੜੀ ਹੈ ਉਹ ਚਲੀ ਗਈ ਹੈ। ਇੱਕ ਤਾਂ ਸਮਾਂ ਇਹ ਹੁੰਦਾ ਜੀ ਕੁਝ ਲੋਕਾਂ ਕੋਲੇ ਰੋਟੀ ਹੈ ਨਹੀਂ, ਚਲੋ ਉਹਨਾਂ ਨੂੰ ਪ੍ਰੋਵਾਈਡ ਕੀਤੀ ਜਾ ਸਕਦੀ ਹੈ। ਫਿਰ ਕ੍ਰਾਈਸਿਸ ਦਾ ਟਾਈਮ ਆਉਂਦਾ ਵੀ ਹੁਣ ਬਹੁਤ ਸਾਰੇ ਲੋਕਾਂ ਦੇ ਕੋਲੇ ਰੋਟੀ ਹੈ ਨਹੀਂ। ਜਦੋਂ ਕ੍ਰਾਈਸਿਸ ਦੇ ਟਾਈਮ ਨੂੰ ਵੀ ਚੀਜ਼ ਕੋਈ ਨਾ ਜਿਹੜੀ ਹੈ ਉਹ ਪਾਸ ਕਰ ਜੇ ਤਾਂ it means ਸੱਚੀ ਮੁੱਚੀ ਉਹ ਐਮਰਜੈਂਸੀ ਹੈ। ਮਿਊਨਿਸਪੈਲਿਟੀ ਨੇ ਗੱਲ ਕੀਤੀ ਹੈ ਜੀ, ਉਹ ਕਹਿੰਦੇ ਫੂਡ ਸਿਕਿਉਰਿਟੀ ਜਿਹੜੀ ਹੈ ਉਹ ਇੰਨੀ ਜ਼ਿਆਦਾ ਘਟ ਗਈ, ਕਹਿੰਦੇ ਦੋ ਹਜ਼ਾਰ ਉੱਨੀ ਦੇ ਵਿੱਚ ਸੈਂਤੀ ਸੈਂਤੀ ਸੱਤ ਦੇ ਵਿੱਚੋਂ ਇੱਕ ਬੰਦਾ ਹੁੰਦਾ ਸੀਗਾ ਵੀ ਜਿਹਨੂੰ ਐਂ ਲੱਗਦਾ ਸੀ ਵੀ ਪਤਾ ਨਹੀਂ ਅਗਲੇ ਵੇਲੇ ਦੀ ਰੋਟੀ ਮਿਲੇਗੀ ਕਿ ਨਹੀਂ ਮਿਲੇਗੀ। ਕਹਿੰਦੇ ਹੁਣ ਇਹ ਗਿਣਤੀ ਤੇਰਾਂ ਦੇ ਵਿੱਚੋਂ ਇੱਕ ਹੈ ਮਿਸਿਸਾਗਾ ਦੇ ਵਿੱਚ। ਹਰ ਤੇਰਾਂ ਵਿਅਕਤੀ ਦੇ ਵਿੱਚੋਂ ਇੱਕ ਵਿਅਕਤੀ ਇਹ ਮਹਿਸੂਸ ਕਰ ਰਿਹਾ ਵੀ ਪਤਾ ਨਹੀਂ ਅਗਲੇ ਵੇਲੇ ਦੀ ਰੋਟੀ ਮਿਲਣੀ ਹੈ ਕਿ ਨਹੀਂ ਮਿਲਣੀ। ਔਰ ਮੈਂ ਨਹੀਂ ਕਹਿ ਰਹੀ ਜੀ, ਮਿਸੀਸਾਗਾ ਦੀ ਐਮਰਜੈਂਸੀ ਜਿਹੜੀ ਡਿਕਲੇਅਰ ਕੀਤੀ ਹੈ ਉਥੋਂ ਦੀ ਸਿਟੀ ਨੇ, ਉਹ ਕਹਿ ਰਹੀ ਹੈ ਔਰ ਉਹ ਨਾਲ ਮਦਦ ਮੰਗ ਰਹੀ ਹੈ ਫੈਡਰਲ ਸਰਕਾਰ ਤੋਂ, ਨਾਲ ਪ੍ਰੋਵਿੰਸ਼ੀਅਲ ਸਰਕਾਰ ਤੋਂ। ਉਹ ਕਹਿੰਦੇ ਕੱਲੀ ਮਿਸੀਸਾਗਾ ਨੂੰ ਨਾ ਦੇਖੋ, ਜੇ ਕੈਨੇਡਾ ਓਵਰਆਲ ਵੀ ਦੇਖਦੇ ਹੋ, ਫੂਡ ਦੀਆਂ ਪ੍ਰਾਈਸਸ ਇੰਨੀਆਂ ਮਹਿੰਗੀਆਂ ਹੋ ਗਈਆਂ, ਲੋਕਾਂ ਕੋਲੇ ਜੌਬਸ ਹੈ ਨਹੀਂ, ਲੋਕ ਕਰਨ ਕੀ? ਹਰ ਇੱਕ ਜਿਹੜੀ ਚੀਜ਼ ਹੈ ਉਹਨੂੰ ਬਚਾਇਆ ਜਾ ਰਿਹਾ। ਸੱਠ ਤੋਂ ਵੱਧ ਜਿਹੜੀਆਂ ਏਜੰਸੀਜ਼ ਨੇ ਉਹਨਾਂ ਨੇ ਕਿਹਾ ਜੀ ਅਸੀਂ ਛਪੰਜਾ ਹਜ਼ਾਰ ਤੋਂ ਵੱਧ ਕਲਾਇੰਟਸ ਨੂੰ ਸਰਵ ਕਰ ਚੁੱਕੇ ਹਾਂ, ਜਿਹੜੇ ਕਿ ਪਿਛਲੇ ਸਾਲ ਤੋਂ ਅਠਵੰਜਾ ਪਰਸੈਂਟ ਵੱਧ ਨੇ। ਪਿਛਲੇ ਸਾਲ ਦੋ ਹਜ਼ਾਰ ਤੇਈ ਦੀ ਜੂਨ ਤੋਂ ਦੋ ਹਜ਼ਾਰ ਚੌਵੀ ਦੀ ਮਈ ਤੱਕ ਚਾਰ ਲੱਖ ਵੀਹ ਹਜ਼ਾਰ ਵਿਜ਼ਿਟਸ ਜਿਹੜੀਆਂ ਨੇ ਉਹ ਫੂਡ ਬੈਂਕ ਦੇ ਵਿੱਚ ਹੋਈਆਂ ਨੇ, ਜਿਹੜੀਆਂ ਕਿ ਪਿਛਲੇ ਸਾਲ ਨਾਲੋਂ ਅੱਸੀ ਪਰਸੈਂਟ ਵੱਧ ਨੇ। ਹਾਲਾਤ ਇਹ ਨੇ ਜੀ ਕਿ ਮੈਨੂੰ ਇੱਕ ਘਰ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਜਿੱਥੇ ਚਾਰ ਬੈੱਡਰੂਮ ਢਾਈ ਬਾਥਰੂਮ ਦੇ ਘਰ ਦੇ ਵਿੱਚ ਅਠਾਈ ਮੁੰਡੇ ਰਹਿੰਦੇ ਨੇ ਉੱਥੇ ਢਾਈ ਬਾਥਰੂਮ ਜਿਹੜੇ ਨੇ, ਤੁਸੀਂ ਇਮੇਜਿਨ ਕਰਕੇ ਵੇਖੋ ਵੀ ਉੱਥੇ ਹਾਲਾਤ ਕੀ ਹੋਣੇ ਆ। ਔਰ ਉੱਥੇ ਚੌਦਾਂ ਟਿਫਨ ਡਿਲੀਵਰ ਹੁੰਦੇ ਨੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਅਠਾਈ ਮੁੰਡੇ ਤੇ ਚੌਦਾਂ ਟਿਫਨ, ਉਹ ਕਹਿੰਦੇ ਜੀ ਕਿਸੇ ਕੋਲੇ ਚਾਰ ਘੰਟੇ ਦੀ ਜੌਬ ਹੈ, ਕਿਸੇ ਨੂੰ ਸੋਲਾਂ ਘੰਟੇ ਮਿਲਦੇ ਨੇ, ਗੁਜ਼ਾਰਾ ਨਹੀਂ ਹੁੰਦਾ। ਅਸੀਂ ਇਹ ਸੋਚਿਆ ਕਿ ਅਸੀਂ ਚੌਦਾਂ ਟਿਫਨ ਲਵਾ ਕੇ ਅੱਧਾ ਅੱਧਾ ਟਿਫਨ ਹੈ ਜਿਹੜਾ ਉਹ ਸਾਰੇ ਜਣੇ ਗੁਜ਼ਾਰਾ ਕਰਨ ਵਾਸਤੇ ਖਾ ਲਈਏ। This is sad. ਬਹੁਤ ਸਾਰੇ ਬੱਚੇ ਸ਼ਾਇਦ ਇੰਡੀਆ ਦੇ ਵਿੱਚ ਆਪਣੇ ਮਾਪਿਆਂ ਨੂੰ ਇਹ ਦੱਸਦੇ ਨਹੀਂ ਹੈ ਕਿ ਉਹ ਕਿਸ ਸਿਚੁਏਸ਼ਨ ਦੇ ਵਿੱਚ ਰਹਿੰਦੇ ਨੇ, ਲੇਕਿਨ ਬਹੁਤ ਸਾਰੇ ਸਟੂਡੈਂਟਸ ਜਿਨ੍ਹਾਂ ਨੂੰ ਇੱਥੇ ਸਾਲ ਤੋਂ ਵੀ ਉੱਪਰ ਹੋ ਗਿਆ, ਜਿਨ੍ਹਾਂ ਦੇ ਕੋਲੇ ਜੌਬਸ ਦੀ ਕੋਈ ਅਵੇਲੇਬਿਲਟੀ ਹੈ ਨਹੀਂ, ਜਿਨ੍ਹਾਂ ਕੋਲੇ ਪੈਸਾ ਹੈ ਨਹੀਂ, ਜਿਨ੍ਹਾਂ ਦੀ ਜਿਹੜੀ G I C C ਉਹ ਵੀ ਖਤਮ ਹੋ ਗਈ ਹੈ, ਉਸ ਤੋਂ ਬਾਅਦ ਉਹ ਕਰਨਗੇ ਕੀ? ਉਹ ਐਸੇ ਤਰੀਕੇ ਜਾਂ ਤਾਂ ਫੂਡ ਬੈਂਕਸ ਦੇ ਵਿੱਚ ਜਾਣਗੇ ਜਾਂ ਫਿਰ ਉਹ ਆਪਣੀ ਕਿਤੋਂ ਨਾ ਕਿਤੋਂ ਰੋਟੀ ਘਟਾਉਣਗੇ। ਔਰ ਫੂਡ ਬੈਂਕਸ ਜਿਹੜੀਆਂ ਨੇ, ਮਿਸੀਸਾਗਾ ਦੀ ਫੂਡ ਬੈਂਕ, ਉਹ ਕਹਿੰਦੇ ਜੀ ਅਸੀਂ ਨੌਂ ਮਿਲੀਅਨ ਪਾਉਂਡਸ ਆਫ ਫੂਡ ਜਿਹੜਾ ਹੈ ਉਹ ਸਰਵ ਕਰ ਚੁੱਕੇ, ਨੌਂ ਮਿਲੀਅਨ ਜਿਹੜਾ ਪਾਉਂਡਸ ਆਫ ਫੂਡ। ਔਰ ਜੇ ਬੱਚਿਆਂ ਦੀ ਗੱਲ ਕੀਤੀ ਜਾਵੇ, ਕਹਿੰਦੇ ਇਹਨਾਂ ਜਿਹੜੇ ਸਾਰੇ ਲੋਕਾਂ ਦੀ ਗੱਲ ਦੱਸ ਰਹੇ ਆ ਨਾ, ਤੇਰਾਂ ਚੋਂ ਇੱਕ, ਉਹਦੇ ਵਿੱਚੋਂ ਤਿੰਨ ਚੋਂ ਇੱਕ ਬੱਚਾ ਹੈ। ਆਈ ਸਟਿਲ ਰਿਮੈਂਬਰ, ਅਮਰੀਕਾ ਦੇ ਵਿੱਚ ਇੱਕ ਵਾਰੀ ਇੱਕ ਸਰਵੇ ਕੀਤਾ ਗਿਆ ਸੀ, ਬੱਚਿਆਂ ਨੂੰ ਪੁੱਛਿਆ ਗਿਆ ਸੀ ਵੀ ਛੁੱਟੀਆਂ ਹੋ ਰਹੀਆਂ ਗਰਮੀਆਂ ਦੀਆਂ, ਤੁਸੀਂ ਖੁਸ਼ ਹੋ? ਔਰ ਉਹਦੇ ਵਿੱਚੋਂ ਕਈ ਬੱਚਿਆਂ ਨੇ ਜਵਾਬ ਦਿੱਤਾ ਸੀ ਨਹੀਂ, ਕਿ ਜਦੋਂ ਅਸੀਂ ਸਕੂਲ ਆਉਂਦੇ ਹਾਂ ਨਾ ਤਾਂ ਸਾਨੂੰ ਇੱਥੇ ਰੋਟੀ ਮਿਲਦੀ ਹੈ, ਜਦੋਂ ਅਸੀਂ ਛੁੱਟੀਆਂ ਦੇ ਵਿੱਚ ਘਰੇ ਹੋਵਾਂਗੇ ਪਤਾ ਨਹੀਂ ਰੋਟੀ ਮਿਲੇਗੀ ਕਿ ਨਹੀਂ ਮਿਲੇਗੀ। ਔਰ ਉਸ ਵਕਤ ਅਮਰੀਕਾ ਦੇ ਵਿੱਚ I still remember I I still remember ਕਿ ਮੈਂ ਇਹ ਨਿਊਜ਼ ਕਵਰ ਕੀਤੀ ਸੀਗੀ ਕਿ ਉਸ ਟਾਈਮ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਸੀ ਵੀ ਜਿਹੜੇ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਘਰ ਦੀ ਕੰਡੀਸ਼ਨ ਠੀਕ ਨਹੀਂ ਹੈ, ਉਹਨਾਂ ਨੂੰ ਘਰੇ ਵੀ ਇੱਕ ਮਹੀਨੇ ਵਾਸਤੇ, ਦੋ ਮਹੀਨੇ ਵਾਸਤੇ ਫੂਡ ਦਿੱਤਾ ਜਾਣਾ ਸ਼ੁਰੂ ਹੋਇਆ ਸੀ। Sometimes life is hard, and at this moment Canada ਦੇ ਵਿੱਚ ਲਾਈਫ ਕੁਝ ਲੋਕਾਂ ਦੀ it's really hard. Food insecurity is like, ਇਸ ਤੋਂ ਵੱਧ ਕੁਝ ਕਿਹਾ ਨਹੀਂ ਜਾ ਸਕਦਾ। Anyhow, let's hope for the best ਕਿ ਗਵਰਨਮੈਂਟ ਜਿਹੜੀ ਹੈ ਛੇਤੀ ਹੋਈ ਕੁਝ ਕਰੇਗੀ।